ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਘਰ ਤੀਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਲ ਮਹਿ ਰਾਮ ਨਾਮ ਸਾਰ। ਅੱਖੀਂ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਰਹਾਉ। ਆਣ ਸੇਤੀ ਨਾਕ ਪਕੜੈ, ਸੂਝਤੇ ਤਨ ਲੋਏ। ਮਗਰ ਪਾਛੈ ਕਛ ਨਾ ਸੂਝੈ, ਇਹੋ ਪਦਮ ਅਲੋਏ। ਖੱਤਰੀਆਂ ਤਾ ਧਰਮ ਛੋਡਿਆ, ਮਲੇਛ ਭਾਖਿਆ ਗਈ। ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰੈ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰੈ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਤੇਜ ਸਿੰਘ ਜੀ ਬਠਿੰਡਾ ਔਰ ਕਥਾਵਾਚਕ ਦੇ ਪੁੰਜ ਬਹੁਤ ਹੀ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਹਰ ਰੋਜ਼ ਹੁਕਮਨਾਮੇ ਦੀ ਕਥਾ ਕਰਦੇ ਆ।
ਅੱਜ ਦੇ ਹੁਕਮਨਾਮੇ ਦੀ ਵਿਚਾਰ ਔਰ ਕਥਾ ਭਾਈ ਤੇਜਾ ਸਿੰਘ ਪਾਸੋਂ ਆਪ ਸੰਗਤਾਂ ਨੇ ਸਾਰੀਆਂ ਨੇ ਸਰਵਣ ਕੀਤੀ ਹੈ ਕਿ ਵਿਸਥਾਰ ਦੇ ਵਿੱਚ ਦੱਸਿਆ ਹੋਇਆ ਸਭ ਕੁਝ। ਕਾਲ ਨਾਹੀ, ਜੋਗ ਨਾਹੀ, ਨਾਹੀ ਸਤ ਕਾ ਢੱਬ। ਥਨਾਟ ਜਗ ਭ੍ਰਸ਼ਟ ਹੋਏ, ਡੂਬਤਾ ਇਵ ਜਗ। ਕਲ ਮਹਿ ਰਾਮ ਨਾਮ ਸਾਰ, ਅੱਖੀ ਤਾ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਸਾਰੇ ਧਰਮ ਦੀ ਤੇ ਗੁਰਮੁਖਾਂ ਦੀ ਤੇ ਪਖੰਡੀਆਂ ਦੀ ਇਸ ਹੁਕਮਨਾਮੇ ਦੇ ਵਿੱਚ ਜਿਹੜੀਆਂ ਵਿਚਾਰਾਂ ਆਈਆਂ, ਭਾਈ ਤੇਜ ਸਿੰਘ ਕਥਾਵਾਚਕ ਬਠਿੰਡਾ, ਇਹਨਾਂ ਦੇ ਪਾਸੋਂ ਸਾਰੀਆਂ ਸੰਗਤਾਂ ਨੇ ਸਰਵਣ ਕੀਤਾ ਹੈ। ਸੋ ਸਤਿਗੁਰਾਂ ਦਾ ਫਰਮਾਨ ਹੈ ਕਿ ਨਾ ਸੁਹਾਗਣ ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਬਹੁਤੀਆਂ ਧੂਈਆਂ ਤਾਪਣੀਆਂ, ਅੱਗ ਤੇ ਬੈਠਣਾ ਜਾਂ ਘੜੇ ਸਿਰ ਦੇ ਵਿੱਚ ਪਾਣੀ ਦੇ ਪਾਉਣੇ, ਸਿਰ ਦੇ ਵਿੱਚ ਸਵਾਹ ਪਾ ਲੈਣੀ ਤੇ ਜਾਂ ਅੰਨ ਛੋਡਣਾ, ਇਹ ਪਖੰਡਬਾਜ਼ੀ ਹੈ ਸਾਰੀ। ਅਕਾਲ ਪੁਰਖ ਵਾਹਿਗੁਰੂ ਕਹਿੰਦੇ ਕਿ ਜਿਹੜੇ ਇਹ ਪਖੰਡਬਾਜ਼ੀ ਕਰਨੀ ਹੈ, ਅੱਖੀ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਅੱਖਾਂ ਮੀਚ ਕੇ ਦਰਿਆ ਦੇ ਕੰਢੇ ਤੇ ਬਹਿ ਜਾਣਾ, ਨਦੀਆਂ ਦੇ ਕੰਢੇ ਤੇ ਬਹਿ ਜਾਣਾ, ਮੱਥੇ ਦੇ ਵਿੱਚ ਤਿਲਕ ਲਾ ਲੈਣਾ ਤੇ ਦੁਨੀਆ ਨੂੰ ਇਹ ਠੱਗਣ ਦਾ ਤਰੀਕਾ ਬਣਾਇਆ ਹੋਇਆ, ਪਖੰਡ ਬਣਾਇਆ ਹੋਇਆ। ਇਸ ਕਰਕੇ ਸਾਧ ਸੰਗਤ, ਨਾਮ ਬਿਨਾ ਬਹੁਤਾ ਦੁੱਖ ਲੱਗੈ। ਨਾਮ ਤੋਂ ਬਿਨਾਂ ਸਾਧ ਸੰਗਤ ਸਾਰੇ ਪ੍ਰਾਣੀ ਨੂੰ ਦੁੱਖ ਲੱਗਦੇ ਆ। ਨਾਮ ਤੋਂ ਬਿਨਾਂ ਪ੍ਰਾਣੀ ਨਰਕਾਂ ਦੇ ਵਿੱਚ ਜਾ ਵੜਦਾ ਹੈ। ਨਾਮ ਤੋਂ ਬਿਨਾਂ ਪ੍ਰਾਣੀ ਇਸ ਭਵਜਲ ਸੰਸਾਰ ਤੋਂ ਬਿਰਥਾ ਹੀ ਚਲਿਆ ਜਾਂਦਾ ਹੈ। ਇਸ ਕਰਕੇ ਜੋ ਨਾਮ ਦੇ ਨਾਲ ਜੁੜਿਆ ਹੈ, ਜਿਹੜੇ ਗੁਰਮੁਖ ਹੈ, ਨਾਮ ਦੇ ਰਸੀਏ ਹੈ, ਉਹ ਸਾਧ ਸੰਗਤ ਆਪ ਵੀ ਤਰ ਜਾਂਦੇ ਹੈ ਤੇ ਆਪਣੀਆਂ ਕੁਲਾਂ ਨੂੰ ਵੀ ਲੈ ਕੇ ਤਰ ਜਾਂਦੇ ਹੈ। ਸੋ ਆਓ ਪ੍ਰੇਮ ਤੇ ਸਤਿਕਾਰ ਦੇ ਨਾਲ ਨਾਮ ਦੇ ਨਾਲ ਜੁੜਿਆ ਕਰੋ, ਬਾਣੀ ਬਾਣੇ ਦੇ ਨਾਲ ਜੁੜਿਆ ਕਰੋ, ਜਪਣਾ ਕਰੋ ਨਾਮ ਦਾ। ਸਾਡੇ ਸਤਿਕਾਰਯੋਗ ਭਾਈ ਤੇਜਾ ਸਿੰਘ ਜੀ ਬਹੁਤ ਵਧੀਆ ਔਰ ਮਹਾਨ ਸ਼ਖਸੀਅਤ, ਸਤਿਗੁਰਾਂ ਦੀ ਕਿਰਪਾ ਇਹਨਾਂ ਤੇ, ਜਿਹੜੇ ਹਰ ਰੋਜ਼ ਕਥਾ ਨਾ ਕਰਦੇ ਆ, ਹੁਕਮਾਂ ਦੀ ਕਥਾ ਕਰਦੇ ਆ। ਸੋ ਕੋਟਨ ਕੋਟਾਨ ਧੰਨਵਾਦ। Sargun ਚੈਨਲ BTI 29, ਇਹਨਾਂ ਦਾ ਵੀ ਕੋਟਨ ਕੋਟਾਨ ਧੰਨਵਾਦ। ਫਤਿਹ ਬੁਲਾਓ ਗੱਜ ਕੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।